ਇਹਦੇ ਵਿੱਚ ਐਡਵੋਕੇਟ ਹਰਿੰਦਰਪਾਲ ਸਿੰਘ ਜਿਹੜੇ ਅੰਮ੍ਰਿਤਸਰ ਤੋਂ ਨਾ ਇੱਥੇ ਮੋਗੇ ਆਏ ਸੀਗੇ। ਮੋਗੇ ਇਹਨਾਂ ਨੇ ਇੱਕ ਪਾਰਸਲ ਦੇਣਾ ਸੀ ਉੱਥੇ ਦੁਕਾਨ ਦੇ ਉੱਪਰ। ਇਹ ਗੱਡੀ ਖੜ੍ਹੀ ਕਰਕੇ ਜਿਹੜੇ ਦੋਏ ਮੀਆਂ ਬੀਬੀ ਉੱਪਰ ਚਲੇ ਗਏ ਪਾਰਸਲ ਦੇਣ ਲਈ, ਪਰ ਜਿਹੜੀ ਵਿੱਚ ਇਹਨਾਂ ਦੀ ਮਾਤਾ ਅਤੇ ਦੋ ਬੱਚੇ ਵਿੱਚ ਰਹਿ ਗਏ ਸੀ। ਉੱਥੇ ਦੋ ਅਨਨੋਨ ਨੌਜਵਾਨ ਖੜ੍ਹੇ ਸੀਗੇ, ਜਿਨ੍ਹਾਂ ਨੇ ਇਹਦਾ ਗੱਡੀ ਅਨਲੌਕ ਹੋਣ ਕਰਕੇ ਫਾਇਦਾ ਉਠਾ ਕੇ ਗੱਡੀ ਭਜਾ ਕੇ ਲੈ ਗਏ ਅਤੇ ਅਗਾਂਹ ਅੱਗੇ ਜਾ ਕੇ ਇਹਨਾਂ ਨੂੰ, ਮਾਤਾ ਨੂੰ ਅਤੇ ਬੱਚਿਆਂ ਨੂੰ ਥੱਲੇ ਉਤਾਰ ਦਿੱਤਾ ਅਤੇ ਗੱਡੀ ਲੈ ਕੇ ਫਰਾਰ ਹੋ ਗਏ।
ਕਿੰਨੀ ਕੁ ਦੂਰ ਤੱਕ ਲੈ ਗਏ ਜੀ ਇਹਨੂੰ?
ਇਹ ਕੋਈ ਅੱਧਾ ਕਿਲੋਮੀਟਰ ਇੱਥੋਂ ਲੈ ਗਏ ਸੀਗੇ, ਪਰ ਫਿਰ ਵੀ ਹੁਣ ਇਹਦੇ ਮਗਰ ਜਿਹੜੀ ਸਾਨੂੰ ਕਾਫੀ ਇਨਪੁਟਸ ਮਿਲ ਰਹੀਆਂ, ਜਿਹੜੀ ਇਹ ਜਲਦੀ ਇਹਨਾਂ ਨੂੰ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ।
ਸਰ, ਜਿਵੇਂ ਅੱਜ ਸ਼ਹਿਰ ਦੇ ਵਿੱਚ ਕੋਈ ਸੀਸੀਟੀਵੀ ਵਗੈਰਾ ਵੀ ਚੈਕਿੰਗ ਕੀਤੀਆਂ ਜਾ ਰਹੀਆਂ ਸੀਗੀਆਂ।
ਉਹ ਸਾਡੀਆਂ ਟੀਮਾਂ ਹੈਗੀਆਂ, ਕਰੀ ਜਾਂਦੀਆਂ, ਡੇਲੀ ਅਸੀਂ ਕਰਦੇ ਹਾਂ, ਉਹ 'ਚ ਲੱਗੇ ਹੋਏ ਹਾਂ, ਕਰ ਰਹੇ ਹਾਂ ਅਸੀਂ।
ਸਰ, ਕਾਰ ਦੇ ਵਿੱਚ ਟੋਟਲ ਕਿੰਨੇ ਜਣੇ ਸੀ?
ਟੋਟਲ ਤਾਂ ਪੰਜ ਜਾਣੇ ਸੀ, ਪਰ ਦੋ ਜਾਣੇ ਮੀਆਂ ਬੀਬੀ, ਉਹ ਜਿਹੜੇ ਉਹਨਾਂ ਦੀ ਵਾਈਫ ਸੀ ਅਤੇ ਉਹ ਆਪ ਪਾਰਸਲ ਲਈ ਉੱਪਰ ਦੁਕਾਨ ਦੇ ਵਿੱਚ ਚਲੇ ਗਏ ਸੀਗੇ। ਇਹ ਬਾਹਰ ਉਦੋਂ ਬਾਅਦ ਇਹ ਘਟਨਾ ਹੋਈ ਹੈ।
ਇਹ ਗੱਡੀ ਚੱਲਦੀ ਰਹਿ ਗਈ ਸੀ?
ਹਾਂ, ਗੱਡੀ ਸਟਾਰਟ ਸੀਗੀ, ਕਿਉਂਕਿ ਬੱਚਿਆਂ ਨੂੰ AC ਲੱਗਿਆ ਹੋਇਆ ਸੀਗਾ ਉਹਨਾਂ ਨੇ, ਤਾਂ ਉਹ ਸਟਾਰਟ ਸੀਗੀ ਗੱਡੀ।